ਨੂੰ ਡਾਕਟਰ ਅਨੀਲਜੀਤ ਕੰਬੋਜ, ਕੋਟ ਈਸੇ ਖਾਂ, ਉਹ ਆਪਣੇ ਕਲੀਨਿਕ ਦੇ ਵਿੱਚ ਪੇਸ਼ੈਂਟਸ ਵੇਖ ਰਹੇ ਸੀ। ਉਦੋਂ ਦੋ ਅਣਪਛਾਤੇ ਹਮਲਾਵਰ ਆਏ ਉੱਥੇ ਪੇਸ਼ੈਂਟ ਬਣ ਕੇ, ਜਿਨ੍ਹਾਂ ਦੇ ਵਿੱਚੋਂ ਇੱਕ ਨੇ ਉਹਨਾਂ ਤੇ ਫਾਇਰਿੰਗ ਕਰਤੀ, ਕਾਤਿਲਾਨਾ ਹਮਲਾ ਕੀਤਾ ਤੇ ਉਹਦੇ ਬਾਅਦ ਉਹਨਾਂ ਨੂੰ ਹਸਪੀਟਲ ਐਡਮਿਟ ਕਰਾਇਆ ਗਿਆ। ਉਹਦੇ ਸੰਬੰਧੀ FIR ਜਿਹੜੀ ਹੈ ਕੋਟ ਈਸੇ ਖਾਂ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਅਸੀਂ ਸਟਾਰਟ ਕਰਤੀ ਸੀ। ਆਹ ਇੱਕ ਮਲਟੀ ਏਜੰਸੀ ਜਿਹੜਾ ਹੈ ਕੋਆਰਡੀਨੇਟਡ ਐਫਰਟ ਸੀ। ਉਸ ਤੋਂ ਬਾਅਦ ਅਸੀਂ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਹੈਲਪ ਦੀ ਮਦਦ ਦੇ ਨਾਲ ਇਹ ਕੇਸ ਦੀ ਇਨਵੈਸਟੀਗੇਸ਼ਨ ਦੇ ਬੇਸਿਸ ਤੇ ਅਸੀਂ ਜਿਹੜੇ ਅਕਿਊਜ਼ਡ ਨੇ ਉਹਨਾਂ ਨੂੰ ਆਇਡੈਂਟੀਫਾਈ ਕਰ ਲਿਆ ਸੀ। ਦੋਨੇ ਅਕਿਊਜ਼ਡ ਜਿਹੜੇ ਕਲੀਨਿਕ ਦੇ ਵਿੱਚ ਆਏ ਸੀ ਉਹਨਾਂ ਨੂੰ ਵੀ, ਤੇ ਇੱਕ ਦੋਸ਼ੀ ਜਿਹੜਾ ਉਹਨਾਂ ਨੂੰ ਬਾਅਦ 'ਚ ਵਾਰਦਾਤ ਹੋਣ ਤੋਂ ਬਾਅਦ ਗੱਡੀ ਦੇ ਵਿੱਚ ਐਸਕੇਪ ਕਰਨ 'ਚ ਜਿਹਨੇ ਮਦਦ ਕੀਤੀ ਸੀ, ਜਿਹਨੇ ਲੌਜਿਸਟਿਕ ਸਪੋਰਟ ਉਹਨਾਂ ਨੂੰ ਦਿੱਤਾ ਸੀ, ਉਹਨੂੰ ਵੀ ਆਇਡੈਂਟੀਫਾਈ ਕਰ ਲਿਆ ਸੀ। ਉਹਦੇ ਸੰਬੰਧ ਦੇ ਵਿੱਚ ਅੱਜ ਜਿਹੜੀ ਹੈ ਉਹ ਇਨਫੋਰਮੇਸ਼ਨ ਸਾਡੀ ਪੁਲਿਸ ਟੀਮ ਨੂੰ ਮਿਲੀ ਸੀ ਕਿ ਬਈ ਉਹ ਉਸ ਤਰ੍ਹਾਂ ਦੀ ਜਿਹੜੀ ਗੱਡੀ ਹੈ ਸ਼ੱਕੀ ਹਾਲਤ ਦੇ ਵਿੱਚ, ਜਿਹਦੇ ਵਿੱਚ ਤਿੰਨ ਬੰਦੇ ਨੇ ਤੇ ਅਸਲੇ ਨਾਲ ਉਹ ਲੈਸ ਨੇ ਤੇ ਕੋਈ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਇਸ ਏਰੀਆ ਦੇ ਵਿੱਚ ਘੁੰਮ ਰਹੇ ਨੇ। ਤੇ ਉਸ ਦੇ ਸੰਬੰਧ ਦੇ ਵਿੱਚ ਸਾਡੀ ਡਿਫਰੈਂਟ ਪੁਲਿਸ ਟੀਮਾਂ, ਮੋਗੇ ਪੁਲਿਸ ਦੀ CIA team, SHO Fatehgarh Panjtur, DSP D, SPD, DSP Dharamkot, ਨਾਲ ਸਾਡੇ AGTF ਤੇ ਕਾਊਂਟਰ ਇੰਟੈਲੀਜੈਂਸ ਦੀ ਟੀਮਸ ਵੀ ਹੈਗੀ ਸੀ। ਇਹਨਾਂ ਸਾਰਿਆਂ ਨੇ ਇਸ ਇਲਾਕੇ ਦੇ ਵਿੱਚ ਸਰਚ ਸਟਾਰਟ ਕੀਤੀ, ਇਸ ਇਲਾਕੇ ਦੀ ਘੇਰਾਬੰਦੀ ਕੀਤੀ। ਉਹਦੇ ਸੰਬੰਧ ਦੇ ਵਿੱਚ ਜਦੋਂ ਉਸ ਗੱਡੀ ਨੂੰ ਰੁਕਣ ਦਾ ਇਸ਼ਾਰਾ ਕੀਤਾ, ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇਹ ਜਿਹੜੇ ਤਿੰਨ ਦੋਸ਼ੀ ਨੇ ਉਹਨਾਂ ਨੇ ਉਤਰ ਕੇ ਪੁਲਿਸ ਟੀਮ ਦੇ ਉੱਤੇ ਫਾਇਰਿੰਗ ਸਟਾਰਟ ਕਰਤੀ ਤੇ ਇੱਥੋਂ ਭੱਜਣ ਦੀ ਕੋਸ਼ਿਸ਼ ਕੀਤੀ। ਜਵਾਬੀ ਫਾਇਰਿੰਗ ਦੇ ਵਿੱਚ ਉਹਨਾਂ ਤਿੰਨਾਂ ਦੇ ਲੈਗ ਸ਼ਾਟ ਇੰਜਰੀ ਹੋਈ ਹੈ। ਉਹਨਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਸਿਵਲ ਹਸਪੀਟਲ ਮੋਗਾ ਐਡਮਿਟ ਕਰਾਇਆ ਹੈ, ਜਿੱਥੇ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਹੈ। ਇਸ ਪੂਰੇ ਕਾਰਵਾਈ ਦੌਰਾਨ ਕੋਈ ਪੁਲਿਸ ਮੁਲਾਜ਼ਮ ਦੇ ਵੀ ਕੋਈ ਸੀਰੀਅਸ ਇੰਜਰੀ ਨਹੀਂ ਹੋਈ। ਪੁਲਿਸ ਟੀਮ ਨੇ ਬੜੀ ਬਹਾਦੁਰੀ ਦੇ ਨਾਲ ਆਪਣਾ ਬਚਾਅ ਕਰਦੇ ਹੋਏ ਤੇ ਉਹਨਾਂ ਨੂੰ ਜਿਹੜਾ ਹੈ ਐਪਰੀਹੈਂਡ ਕਰ ਲਿਆ। ਇਹ ਲੰਡਾ, ਲਖਵੀਰ ਲੰਡਾ ਹਰੀਕੇ ਗਰੁੱਪ ਦੇ ਨਾਲ ਇਹ ਤਾਲੁਕ ਰੱਖਦੇ ਨੇ।
ਰਿਕਵਰੀ ਕੀ ਹੋਈ ਸਰ?
ਸਰ, ਕਿੱਥੋਂ ਦੇ ਰਹਿਣ ਵਾਲੇ, ਕੋਈ ਪਤਾ ਲੱਗਿਆ ਸਰ?
ਇਹ ਤਿੰਨੇ ਹੀ ਜਿਹੜੇ ਹੈਗੇ ਇਹ ਤਰਨਤਾਰਨ ਦੇ ਰਹਿਣ ਵਾਲੇ ਨੇ। ਇਹਦੇ ਵਿੱਚ ਜਿਹੜੇ ਦੋ ਦੋਸ਼ੀ ਨੇ, ਗੁਰਮਨਦੀਪ ਸਿੰਘ ਤੇ ਖੁਸ਼ਪ੍ਰੀਤ, ਇਹ ਦੋਨੇ ਹੀ ਹੈਗੇ ਜਿਹੜੇ ਅੰਦਰ ਉਸ ਦਿਨ ਹਸਪੀਟਲ ਦੇ ਅੰਦਰ ਐਂਟਰ ਹੋ ਕੇ, ਉਹਨਾਂ ਦੇ ਕਲੀਨਿਕ ਦੇ ਅੰਦਰ ਐਂਟਰ ਹੋ ਕੇ ਇਹਦੇ ਵਿੱਚ ਗੁਰਮਨਦੀਪ ਸਿੰਘ ਨੇ ਫਾਇਰਿੰਗ ਕੀਤੀ ਸੀ।
ਸਰ, ਕੀ ਕੀ ਰਿਕਵਰੀ ਕੀ ਹੋਈ ਹੈ ਸਰ?
ਇਹਨਾਂ ਦੇ ਕੋਲੋਂ ਦੋ ਵੈਪਨ ਰਿਕਵਰ ਹੋਏ ਹੈ, ਤਿੰਨ ਵੈਪਨ ਟੋਟਲ ਰਿਕਵਰ ਹੋਏ ਹੈ ਤਿੰਨਾਂ ਦੇ ਕੋਲੋਂ, ਤੇ ਨਾਲ ਲਾਈਵ ਰਾਉਂਡਸ ਵੀ ਮਿਲੇ ਹੈ। ਦੋ ਵੈਪਨ 30 ਬੋਰ ਦੇ ਨੇ ਤੇ ਇੱਕ 32 ਬੋਰ ਦਾ ਹੈ।
ਫਰਦਰ ਕੀ ਪੁਲਿਸ ਵੱਲੋਂ ਸਰ ਕਾਰਵਾਈ ਕੀਤੀ?
ਹੁਣ ਇਹਦੀ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ। ਉਹਨਾਂ ਨੂੰ ਹਸਪੀਟਲ 'ਚ ਐਡਮਿਟ ਕਰਾਇਆ ਗਿਆ ਹੈ ਤੇ ਡਿਊਰਿੰਗ ਇਨਵੈਸਟੀਗੇਸ਼ਨ ਜੇ ਹੋਰ ਕਿਸੇ ਦੀ ਵੀ ਸ਼ਮੂਲੀਅਤ ਸਾਹਮਣੇ ਆਊਗੀ, ਉਹਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਲਖਵੀਰ ਲੰਡੇ ਵੱਲੋਂ ਕੋਈ ਐਕਸਟੋਰਸ਼ਨ ਲਈ ਕਾਲ ਸਰ ਇਹਨਾਂ ਨੂੰ ਆਈਆਂ ਹੋਣੀਆਂ, ਇਸ ਤੋਂ ਬਾਅਦ ਜਿਹੜੀ ਕਾਰਵਾਈ ਅਮਲ ਚ ਹੁੰਦੀ ਹੈ?
ਆ ਕ੍ਰਾਈਮ ਐਕਸਟੋਰਸ਼ਨ ਰਿਲੇਟਡ ਹੀ ਹੈ, ਬਟ ਮੈਂ ਦੱਸਣਾ ਚਾਹੁੰਦਾ ਪੰਜਾਬ ਗਵਰਨਮੈਂਟ ਦੀ, ਮਾਨਯੋਗ DGP ਸਾਹਿਬ ਦੀ, ਪੰਜਾਬ ਪੁਲਿਸ ਦੀ ਬਿਲਕੁਲ ਜ਼ੀਰੋ ਟੋਲਰੈਂਸ ਹੈ ਕ੍ਰਾਈਮ ਦੇ ਲਈ ਤੇ ਕੋਈ ਵੀ ਇਸ ਤਰ੍ਹਾਂ ਦਾ ਕ੍ਰਾਈਮ ਜਿਹੜਾ ਹੈ ਉਹ ਬਿਲਕੁਲ ਉਹਦੇ ਲਈ ਟੋਲਰੈਂਸ ਨਹੀਂ ਹੈਗੀ। ਤੇ ਹੁਣ ਲਗਭਗ 48 ਘੰਟੇ ਹੋਏ ਹੈ, ਸਾਡੀ ਪੁਲਿਸ ਟੀਮਸ ਜਿਹੜੀ ਹੈ 24/7 ਕੰਟੀਨਿਊਸ ਅਸੀਂ ਵਰਕ ਕਰ ਰਹੇ ਸੀ ਤੇ ਪੂਰੇ ਕੇਸ ਨੂੰ ਅਸੀਂ ਸੋਲਵ ਕਰ ਲਿਆ ਤੇ ਜਿਹੜੇ ਅਕਿਊਜ਼ਡ ਨੇ ਉਹਨਾਂ ਨੂੰ ਵੀ ਅਸੀਂ ਅਰੈਸਟ ਕਰ ਲਿਆ।